ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਜਗਦੇਵ ਮਾਨਸਾ। ਦੋਸਤੋ, ਗੱਲ ਕਰਦੇ ਹਾਂ ਅੱਜ ਇਲੈਕਟ੍ਰਿਕ ਈਲ ਮੱਛੀ ਦੀ। ਤੇ ਇਲੈਕਟ੍ਰਿਕ ਈਲ ਮੱਛੀ ਬਾਰੇ ਕੁਝ ਰੋਚਕ ਜਾਣਕਾਰੀ ਹੈ। ਇਲੈਕਟ੍ਰਿਕ ਈਲ ਮੱਛੀ ਮਤਲਬ ਬਿਜਲੀ ਦੇ ਝਟਕੇ ਦੇਣ ਵਾਲੀ ਮੱਛੀ। ਪੂਰੀ ਦੁਨੀਆ 'ਚ ਇਲੈਕਟ੍ਰਿਕ ਈਲ ਮੱਛੀ ਦੀਆਂ 20 ਤੋਂ ਵੀ ਜ਼ਿਆਦਾ ਪ੍ਰਜਾਤੀਆਂ ਮੌਜੂਦ ਹਨ। ਇਹਨਾਂ 'ਚੋਂ ਲਗਭਗ ਤਿੰਨ ਪ੍ਰਜਾਤੀਆਂ ਭਾਰਤ ਵਿੱਚ ਹੀ ਮੌਜੂਦ ਹੈ। ਇਹ ਮੱਛੀ ਆਪਣੇ ਆਪ ਨੂੰ ਬਚਾਉਣ ਲਈ ਨਹੀਂ, ਸਗੋਂ ਸ਼ਿਕਾਰ ਕਰਨ ਲਈ ਬਿਜਲੀ ਦੇ ਝਟਕੇ ਦਿੰਦੀ ਹੈ। ਇਹਦੇ ਸਰੀਰ 'ਚ ਲੱਖਾਂ ਦੀ ਤਾਦਾਦ 'ਚ ਸੈੱਲ ਹੁੰਦੇ ਆ, ਜੋ ਬੈਟਰੀ ਦੀ ਤਰ੍ਹਾਂ ਕੰਮ ਕਰਦੇ ਆ। ਇਹਨਾਂ ਨੂੰ ਇਲੈਕਟ੍ਰਿਕ ਕਹਿੰਦੇ ਆ। ਇਹਨਾਂ 'ਚ ਪੋਜ਼ੀਟਿਵ ਤੇ ਨੈਗੇਟਿਵ ਦੋਨੇ ਚਾਰਜ ਹੁੰਦੇ ਆ। ਇਹ ਲੱਖਾਂ ਸੈੱਲ ਇੱਕ ਦੂਜੇ ਨਾਲ ਜੁੜ ਕੇ ਇੱਕ ਵੱਡੀ ਬੈਟਰੀ ਦਾ ਨਿਰਮਾਣ ਕਰਦੇ ਹਨ। ਜਦੋਂ ਇਲੈਕਟ੍ਰਿਕ ਈਲ ਮੱਛੀ ਕਿਸੇ ਵੀ ਜੀਵ ਤੇ ਹਮਲਾ ਕਰਦੀ ਹੈ, ਤਾਂ ਇਸ ਦਾ ਸੈਂਟਰ ਨਰਵਸ ਸਿਸਟਮ ਕਮਾਂਡ ਦਿੰਦਾ ਹੈ ਤੇ ਉਸੇ ਵੇਲੇ ਸਾਰੇ ਸੈੱਲ ਇੱਕ ਦੂਜੇ ਨਾਲ ਮਿਲ ਕੇ ਇੱਕ ਬਹੁਤ ਸ਼ਕਤੀਸ਼ਾਲੀ ਸ਼ਾਰਟ ਜਨਰੇਟ ਕਰਦੇ ਹਨ। ਇੱਕ ਵਾਰ ਪੂਰੀ ਸ਼ਕਤੀ ਨਾਲ ਉਸ ਜੀਵ ਨੂੰ ਬਿਜਲੀ ਦਾ ਝਟਕਾ ਦੇ ਕੇ ਮਾਰ ਦਿੰਦੇ ਹਨ ਜਾਂ ਬੇਹੋਸ਼ ਕਰ ਦਿੰਦੇ ਹਨ। ਇਲੈਕਟ੍ਰਿਕ ਈਲ ਮੱਛੀ ਬਾਰੇ ਰੋਚਕ ਜਾਣਕਾਰੀ। ਇੱਕ ਇਲੈਕਟ੍ਰਿਕ ਈਲ ਮੱਛੀ ਕੈਟਫਿਸ਼ ਪਰਿਵਾਰ ਦੇ ਮੈਂਬਰਾਂ 'ਚ ਗਿਣੀ ਜਾਂਦੀ ਹੈ। ਇਹ ਮੱਛੀ ਆਪਣੇ ਸ਼ਿਕਾਰ ਨੂੰ 600 ਤੋਂ 800 ਵਾਟ ਦਾ ਝਟਕਾ ਮਾਰ ਸਕਦੀ ਹੈ। ਇਲੈਕਟ੍ਰਿਕ ਈਲ ਮੱਛੀ ਦੇ ਸਰੀਰ 'ਚ ਪੈਦਾ ਹੋਣ ਵਾਲਾ ਕਰੰਟ ਇਸ ਦੇ ਸਰੀਰ 'ਚ ਮੌਜੂਦ ਸੈੱਲਸ ਨੂੰ ਹੁੰਦਾ ਹੈ। ਇਹ ਮੱਛੀ ਆਪਣੇ ਸ਼ਿਕਾਰ ਨੂੰ 800 ਵਾਟ ਤੱਕ ਦਾ ਝਟਕਾ ਦੇ ਸਕਦੀ ਹੈ। ਇਹ ਮੱਛੀ ਆਪਣੇ ਕਰੰਟ ਨਾਲ ਮਗਰਮੱਛ ਨੂੰ ਵੀ ਮਾਰ ਸਕਦੀ ਹੈ। ਇਹ ਮੱਛੀ ਵੇਖਣ 'ਚ ਸੱਪ ਦੀ ਤਰ੍ਹਾਂ ਲੱਗਦੀ ਹੈ। ਇਲੈਕਟ੍ਰਿਕ ਈਲ ਮੱਛੀ ਸਾਹ ਲੈਣ ਲਈ ਸਮੁੰਦਰ ਤੋਂ ਬਹੁਤ ਬਾਹਰ ਆਉਣਾ ਪੈਂਦਾ ਹੈ ਅਤੇ ਇਹ ਆਪਣਾ ਸਾਰਾ ਸਮਾਂ ਪਾਣੀ 'ਚ ਨਹੀਂ ਬਿਤਾ ਸਕਦੀ। ਇਲੈਕਟ੍ਰਿਕ ਈਲ ਮੱਛੀ ਦੀ ਲੰਬਾਈ 8 ਫੁੱਟ ਅਤੇ ਭਾਰ 44 ਪਾਉਂਡ ਤੱਕ ਹੋ ਸਕਦਾ ਹੈ। ਇਲੈਕਟ੍ਰਿਕ ਈਲ ਮੱਛੀ ਇੱਕ ਅਜਿਹੀ ਮੱਛੀ ਹੈ ਜੋ ਮਿੱਠੇ ਅਤੇ ਖਾਰੇ ਦੋਨੇ ਤਰ੍ਹਾਂ ਦੇ ਪਾਣੀ 'ਚ ਰਹਿ ਸਕਦੀ ਹੈ। ਇਲੈਕਟ੍ਰਿਕ ਈਲ ਮੱਛੀ ਸਮੁੰਦਰ ਵਿੱਚ 50,000 ਤੋਂ 1 ਲੱਖ ਅੰਡੇ ਦਿੰਦੀ ਹੈ। ਇਹ ਸੀ ਇਲੈਕਟ੍ਰਿਕ ਈਲ ਮੱਛੀ ਬਾਰੇ ਕੁਝ ਜਾਣਕਾਰੀ, ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਾਡੇ ਪੇਜ ਨੂੰ ਫੋਲੋ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।